ਵੀਰ ਹਰਵਿੰਦਰ ਲਾਲੜੂ ਤੋਂ ਆਏ ਹੈ ਜੋ ਸਪੈਸ਼ਲ, ਉਹਨਾਂ ਦੇ ਵੱਲੋਂ ਬਾਈ ਭੁਪਿੰਦਰ ਗਿੱਲ ਉਹਨਾਂ ਦੀ ਪੇਂਟਿੰਗ ਤਿਆਰ ਕੀਤੀ ਗਈ ਹੈ। ਓਮਾ ਬਾਈ ਸਾਡਾ, ਇੱਕ ਪੇਂਟਿੰਗ ਤਿਆਰ ਕੀਤੀ ਗਈ ਸਾਡੇ ਹਰਵਿੰਦਰ ਬਾਈ ਲਾਲੜੂ ਤੋਂ। ਭੁਪਿੰਦਰ ਗਿੱਲ ਬਾਈ ਜੀ ਦੀ ਪੇਂਟਿੰਗ ਜੋ ਹੱਥੋਂ ਤਿਆਰ ਕੀਤੀ ਸਾਡੇ ਬਾਈ ਹਰਵਿੰਦਰ ਲਾਲੜੂ ਤੋਂ, ਉਹਨਾਂ ਵੱਲੋਂ ਭੇਟ ਕੀਤੀ ਜਾ ਰਹੀ ਹੈ ਬਾਈ ਭੁਪਿੰਦਰ ਉਹਨਾਂ ਨੂੰ।
ਭੁਪਿੰਦਰ ਵੀਰ ਜੀ, ਹੈਲੋ।
ਬਾਈ ਰਜਿੰਦਰ ਮੋਹੀ ਸਾਡੇ ਪੱਤਰਕਾਰ, ਚੜ੍ਹਦੀ ਕਲਾ ਟਾਈਮ ਟੀਵੀ ਤੋਂ, ਸੋਢੀ ਡਾਕਟਰ ਸਾਡੇ ਘੜਾਮੇ ਵਾਲੇ।
ਹੈਲੋ ਵੀਰ।
ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਓਕੇ।